ਬੈੱਚਰਾਂ ਅਤੇ ਬਦਚੱਲਣ ਔਰਤਾਂ ਦੀਆਂ ਸ਼ਾਸਤਰਾਂ ਅਨੁਸਾਰ ਨਿਸ਼ਾਨੀਆਂ। ਹਾਂਜੀ ਦੋਸਤੋ, ਅੱਜ ਦੀ ਵੀਡੀਓ ਵਿੱਚ vastushastra ਦੇ ਆਧਾਰ ਉੱਤੇ ਜਾਣਕਾਰੀ ਦਿਆਂਗੇ ਬਦਚੱਲਣ ਔਰਤਾਂ ਬਾਰੇ। ਕੁਝ ਔਰਤਾਂ ਇਹੋ ਜਿਹੀਆਂ ਹੁੰਦੀਆਂ ਹਨ ਜੋ ਕਿ ਬਿਲਕੁਲ ਵੀ ਭਰੋਸੇ ਦੇ ਲਾਇਕ ਨਹੀਂ ਹੁੰਦੀਆਂ। ਸੋ ਦੋਸਤੋ, ਮਾਫ ਕਰਨਾ, ਇਸ ਵੀਡੀਓ ਵਿੱਚ ਔਰਤਾਂ ਨੂੰ ਗਲਤ ਨਹੀਂ ਕਿਹਾ ਗਿਆ, ਸਿਰਫ ਕੁਝ ਕੁ ਜੋ ਭਰੋਸੇ ਦੇ ਲਾਇਕ ਨਹੀਂ ਹੁੰਦੀਆਂ ਉਹਨਾਂ ਔਰਤਾਂ ਦੀ ਸੱਚਾਈ ਜ਼ਰੂਰ ਦੱਸੀ ਗਈ ਹੈ। ਇਸੇ ਤਰ੍ਹਾਂ ਅਸੀਂ ਮਰਦਾਂ ਦੀ ਸੱਚਾਈ ਵੀ ਜ਼ਰੂਰ ਦੱਸਦੇ ਆਏ ਹਾਂ, ਪਰ ਅੱਜ ਅਸੀਂ ਸਿਰਫ ਬਦਚੱਲਣ ਔਰਤਾਂ ਬਾਰੇ ਹੀ ਗੱਲ ਕਰਨ ਵਾਲੇ ਹਾਂ। ਜਿਹੜੀਆਂ ਔਰਤਾਂ ਬਦਚੱਲਣ ਹੁੰਦੀਆਂ ਹਨ ਉਹਨਾਂ ਦੀਆਂ ਕੁਝ ਇਹ ਨਿਸ਼ਾਨੀਆਂ ਹੁੰਦੀਆਂ ਹਨ। ਸੋ ਜਾਣਨ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖਿਓ। ਬਾਕੀ ਜੇ ਗੱਲ ਕਿਸੇ ਤੇ ਲਾਗੂ ਹੁੰਦੀ ਹੋਵੇ ਤਾਂ ਮੁਆਫ ਕਰਨਾ ਜੀ, ਸਾਡਾ ਫਰਜ਼ ਵੀ ਅਤੇ ਜ਼ਿੰਮੇਵਾਰੀ ਵੀ ਹੈ ਤੁਹਾਨੂੰ ਸ਼ਾਸਤਰਾਂ ਅਨੁਸਾਰ ਸਹੀ ਦੱਸਣਾ। ਅਸੀਂ ਕੋਈ ਵੀ ਕੋਲੋਂ ਲਾ ਕੇ ਗੱਲ ਨਹੀਂ ਬਣਾਈ, ਇਹ ਸਭ ਕੁਝ ਪਹਿਲਾਂ ਹੀ ਸ਼ਾਸਤਰਾਂ ਵਿੱਚ ਦੱਸਿਆ ਹੋਇਆ ਹੈ। ਤਾਂ ਅੱਜ ਅਸੀਂ ਇਸ ਵੀਡੀਓ ਵਿੱਚ ਉਹਨਾਂ ਬਦਚੱਲਣ ਔਰਤਾਂ ਦੀਆਂ ਨਿਸ਼ਾਨੀਆਂ ਬਾਰੇ ਜਾਣਾਂਗੇ। ਪਰ ਦੋਸਤੋ, ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਮਾਤਾ ਲਕਸ਼ਮੀ ਜੀ ਦਾ ਸੰਪੂਰਨ ਅਸ਼ੀਰਵਾਦ ਹਮੇਸ਼ਾ ਤੁਹਾਡੇ ਉੱਤੇ ਬਣਿਆ ਹੀ ਰਵੇ, ਤਾਂ ਸਭ ਤੋਂ ਪਹਿਲਾਂ ਸਾਡੇ ਚੈਨਲ Iko Alfaaz ਨੂੰ ਹੁਣੇ ਹੀ ਸਬਸਕ੍ਰਾਈਬ ਕਰੋ ਜੀ, ਅਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਅਤੇ ਕਮੈਂਟ ਬਾਕਸ ਵਿੱਚ ਜੈ ਮਾਤਾ ਲਕਸ਼ਮੀ ਜ਼ਰੂਰ ਲਿਖਣਾ ਜੀ। ਚਲੋ ਆਓ ਸ਼ੁਰੂ ਕਰਦੇ ਹਾਂ ਕਿ ਉਹ ਕਿਹੜੀਆਂ ਔਰਤਾਂ ਹਨ ਜਿਹੜੀਆਂ ਬਦਚੱਲਣ ਹੁੰਦੀਆਂ ਹਨ। ਨੰਬਰ 1, ਬਦਚੱਲਣ ਔਰਤ ਦਾ ਪਹਿਲਾਂ ਤਾਂ ਕੋਈ ਵੀ ਦੀਨ ਧਰਮ ਨਹੀਂ ਹੁੰਦਾ, ਉਹਨੂੰ ਆਪਣੇ ਦੀ ਅਤੇ ਬੇਗਾਨੇ ਦੀ ਕੋਈ ਸ਼ਰਮਸ਼ਾਰ ਨਹੀਂ ਹੁੰਦੀ। ਬਾਕੀ ਇਹੋ ਜਿਹੀਆਂ ਔਰਤਾਂ ਜ਼ਿਆਦਾਤਰ ਪਤਲੀਆਂ ਹੁੰਦੀਆਂ ਹਨ, ਉਹ ਮਰਦ ਨੂੰ ਸੰਬੰਧ ਬਣਾਉਣ ਦੇ ਵਿੱਚ ਲਈ ਮਜਬੂਰ ਕਰਦੀਆਂ ਹਨ, ਪਰ ਇਹ ਔਰਤਾਂ ਆਪਣਾ ਮਤਲਬ ਨਿਕਲ ਜਾਣ ਤੋਂ ਬਾਅਦ ਉਹਨਾਂ ਮਰਦਾਂ ਨੂੰ ਕਿਸੇ ਦੇ ਵੀ ਲਾਇਕ ਨਹੀਂ ਛੱਡਦੀਆਂ। ਜੇ ਪਹਿਲੀ ਗੱਲ ਦੇ ਵਿੱਚ ਕੋਈ ਤੁਹਾਡੇ ਉੱਤੇ ਗੱਲ ਲਾਗੂ ਹੁੰਦੀ ਹੋਵੇ ਤਾਂ ਸਾਨੂੰ ਜ਼ਰੂਰ ਮਾਫੀ ਦਿਓ ਜੀ, ਅਸੀਂ ਕੈੜਾ ਜਿਹਾ ਮਨ ਕਰਕੇ ਤੁਹਾਨੂੰ ਸੱਚ ਦੱਸ ਦਿੱਤਾ।
ਨੰਬਰ 2, ਦੂਜੀ ਨਿਸ਼ਾਨੀ ਬਦਚੱਲਣ ਔਰਤਾਂ ਦੀ, ਬੇਲੱਜੀਆਂ ਹੁੰਦੀਆਂ ਹਨ, ਭੋਰਾ ਵੀ ਸ਼ਰਮ ਨਹੀਂ ਕਰਦੀਆਂ, ਕਿਸੇ ਵੀ ਮਰਦ ਨੂੰ ਕਿਸੇ ਵੀ ਵੇਲੇ ਕੁਝ ਵੀ ਕਹਿ ਦਿੰਦੀਆਂ ਹਨ। ਜਿਹੜੀਆਂ ਔਰਤਾਂ ਦੇ ਵਾਲ ਜ਼ਿਆਦਾ ਲੰਬੇ ਹੁੰਦੇ ਹਨ, ਉਹ ਦਿਮਾਗ ਦੀਆਂ ਬਹੁਤ ਜ਼ਿਆਦਾ ਤੇਜ਼ ਅਤੇ ਸ਼ੈਤਾਨ ਹੁੰਦੀਆਂ ਹਨ। ਜਦੋਂ ਉਹ ਅਜਿਹੀਆਂ ਔਰਤਾਂ ਨੂੰ ਤੁਹਾਡੇ ਤੱਕ ਕੋਈ ਕੰਮ ਜਾਂ ਮਤਲਬ ਹੋਵੇਗਾ ਤਾਂ ਪਿਆਰ ਦੇ ਨਾਲ ਤੁਹਾਡੇ ਕੋਲੋਂ ਆਪਣਾ ਕੰਮ ਕਢਵਾ ਲੈਂਦੀਆਂ ਹਨ, ਪਰ ਕੰਮ ਨਿਕਲ ਜਾਣ ਤੋਂ ਬਾਅਦ ਤੁਸੀਂ ਅਜਿਹੀਆਂ ਔਰਤਾਂ ਦਾ ਮੂੰਹ ਵੇਖਣ ਨੂੰ ਵੀ ਤਰਸ ਜਾਂਦੇ ਹੋ। ਇਹ ਔਰਤਾਂ ਬਸ ਆਪਣਾ ਕੰਮ ਕਢਾਉਣ ਤੱਕ ਹੀ ਮਤਲਬ ਰੱਖਦੀਆਂ ਹਨ। ਨੰਬਰ 3, ਤੀਸਰੀ ਨਿਸ਼ਾਨੀ ਬਦਚੱਲਣ ਔਰਤਾਂ ਨੂੰ ਆਪਣੀ ਅਤੇ ਤੁਹਾਡੀ ਇੱਜ਼ਤ ਦੀ ਕੋਈ ਪਰਵਾਹ ਨਹੀਂ ਹੁੰਦੀ ਅਤੇ ਇਹ ਔਰਤਾਂ ਜ਼ਿਆਦਾਤਰ ਸਿਰ ਤੋਂ ਨੰਗੀਆਂ ਰਹਿੰਦੀਆਂ ਹਨ ਅਤੇ ਇਹ ਔਰਤਾਂ ਅੱਜ ਦੇ ਸਮੇਂ ਵਿੱਚ ਟਾਈਟ ਕੱਪੜੇ ਪਾਉਂਦੀਆਂ ਹਨ। ਇਹ ਔਰਤਾਂ ਬੇਸ਼ਰਮ ਅਤੇ ਚਰਿੱਤਰਹੀਣ ਹੁੰਦੀਆਂ ਹਨ, ਕਿਉਂਕਿ ਇਹ ਆਪਣੇ ਜਿਸਮ ਨੂੰ ਦਿਖਾ ਕੇ ਕਿਸੇ ਵੀ ਇਨਸਾਨ ਨੂੰ ਆਪਣੇ ਮਗਰ ਲਾ ਲੈਂਦੀਆਂ ਹਨ। ਜਿਹੜਾ ਇਨਸਾਨ ਅਜਿਹੀ ਔਰਤ ਦੇ ਪਿੱਛੇ ਲੱਗ ਜਾਂਦਾ ਹੈ, ਉਸ ਨੂੰ ਬਾਅਦ ਵਿੱਚ ਜ਼ਰੂਰ ਪਛਤਾਉਣਾ ਪੈਂਦਾ ਹੈ, ਕਿਉਂਕਿ ਅਜਿਹੀਆਂ ਔਰਤਾਂ ਜ਼ਿਆਦਾਤਰ ਧੋਖੇਬਾਜ਼ ਹੀ ਹੁੰਦੀਆਂ ਹਨ। ਨੰਬਰ 4, ਜਿਹੜੀ ਔਰਤ ਦਾ ਸਰੀਰ ਮੋਟਾ ਹੁੰਦਾ ਹੈ, ਉਹ ਸੰਭੋਗ ਕਰਨ ਦੀ ਹਮੇਸ਼ਾ ਭੁੱਖੀ ਹੁੰਦੀ ਹੈ। ਇਹ ਔਰਤਾਂ ਕਿਸੇ ਨਾਲ ਦਿਲੋਂ ਨਹੀਂ ਪਿਆਰ ਕਰਦੀਆਂ। ਇਹ ਔਰਤਾਂ ਆਪਣਾ ਗਰਮ ਬਦਨ ਮਰਦ ਦੀ ਤਾਕਤ ਨਾਲ ਹੀ ਸ਼ੀਤਲ ਕਰਨਾ ਚਾਹੁੰਦੀਆਂ ਹਨ। ਨੰਬਰ 5, ਬੈਚਰ ਜਨਾਨੀ ਭਾਵ ਬਦਚੱਲਣ ਔਰਤ। ਜਿਹੜੀ ਔਰਤ ਕਿਸੇ ਵੀ ਮਰਦ ਨੂੰ ਤਿਰਛੀ ਨਿਗਾਹ ਦੇ ਨਾਲ ਵੇਖਦੀ ਹੈ ਤਾਂ ਇਸ ਦਾ ਮਤਲਬ ਇਹ ਹੁੰਦਾ ਹੈ ਕਿ ਉਹ ਮਰਦ ਨਾਲ ਸੰਬੰਧ ਬਣਾਉਣਾ ਚਾਹੁੰਦੀ ਹੈ, ਪਰ ਅਜਿਹੀਆਂ ਔਰਤਾਂ ਪੈਸਿਆਂ ਦਾ ਲਾਲਚ ਦੇ ਕੇ ਕਿਸੇ ਵੀ ਮਰਦ ਨੂੰ ਪਾਗਲ ਬਣਾ ਦਿੰਦੀਆਂ ਹਨ ਅਤੇ ਇਹਨਾਂ ਤੋਂ ਬਹੁਤ ਜ਼ਿਆਦਾ ਪੈਸਾ ਵਸੂਲ ਕਰ ਲੈਂਦੀਆਂ ਹਨ। ਇਸ ਲਈ ਇਸ ਤਰ੍ਹਾਂ ਦੀਆਂ ਬੈਚਰ ਜਨਾਨੀਆਂ ਆਪਣਾ ਖੁਦ ਦਾ ਘਰ ਵੀ ਪੱਟ ਲੈਂਦੀਆਂ ਹਨ ਅਤੇ ਪਰਾਏ ਮਰਦਾਂ ਨੂੰ ਵੀ ਕੱਖ ਦਾ ਨਹੀਂ ਛੱਡਦੀਆਂ। ਇਹ ਖਾਸ ਨਿਸ਼ਾਨੀਆਂ ਬੈਚਰ ਬਦਚੱਲਣ ਔਰਤਾਂ ਵਿੱਚੋਂ ਦਿਖਾਈ ਦਿੰਦੀਆਂ ਹਨ। ਨੰਬਰ 6, ਜਿਹੜੀਆਂ ਔਰਤਾਂ ਕੱਦ ਦੇ ਵਿੱਚ ਛੋਟੀਆਂ ਹੁੰਦੀਆਂ ਹਨ, ਉਹ ਔਰਤਾਂ ਜ਼ਬਾਨ ਦੀਆਂ ਬੜੀਆਂ ਤਿੱਖੀਆਂ ਹੁੰਦੀਆਂ ਹਨ ਅਤੇ ਮਿੱਠੀਆਂ-ਮਿੱਠੀਆਂ ਗੱਲਾਂ ਕਰਕੇ ਹਰ ਇਨਸਾਨ ਦਾ ਦਿਲ ਮੋਹ ਲੈਂਦੀਆਂ ਹਨ।
ਅਤੇ ਆਪਣਾ ਕੰਮ ਹੋ ਜਾਣ ਤੋਂ ਬਾਅਦ ਇਹ ਆਪਣਾ ਰਸਤਾ ਇਨਸਾਨ ਤੋਂ ਅਲੱਗ ਕਰ ਲੈਂਦੀਆਂ ਹਨ। ਇਸ ਲਈ ਇਹ ਔਰਤਾਂ ਵਿਸ਼ਵਾਸ ਕਰਨ ਦੇ ਬਿਲਕੁਲ ਵੀ ਲਾਇਕ ਨਹੀਂ ਹੁੰਦੀਆਂ। ਇਹ ਔਰਤਾਂ ਤੋਂ ਸਾਨੂੰ ਹਮੇਸ਼ਾ ਦੂਰੀ ਬਣਾ ਕੇ ਰੱਖਣੀ ਚਾਹੀਦੀ ਹੈ। ਨੰਬਰ 7, ਜਿਹੜੀ ਔਰਤ ਦੇ ਪੈਰ ਪੂਰੀ ਤਰ੍ਹਾਂ ਲਾਲ ਹੁੰਦੇ ਹਨ, ਉਹ ਔਰਤ ਚਰਿੱਤਰਹੀਣ ਹੁੰਦੀ ਹੈ ਅਤੇ ਇਹ ਔਰਤ ਬਹੁਤ ਹੀ ਗਰਮ ਸੁਭਾਅ ਦੀ ਹੁੰਦੀ ਹੈ। ਇਸ ਲਈ ਅਜਿਹੀ ਔਰਤ ਨਾਲ ਬਿਲਕੁਲ ਵੀ ਸੰਬੰਧ ਨਹੀਂ ਰੱਖਣਾ ਚਾਹੀਦਾ। ਐਸੀ ਔਰਤ ਨਾਲ ਕਿਸੇ ਤਰੀਕੇ ਨਾਲ ਹੀ ਪੇਸ਼ ਆਉਣਾ ਚਾਹੀਦਾ ਹੈ। ਨੰਬਰ 8, ਜਿਹੜੀ ਔਰਤ ਨੂੰ ਕਿਸੇ ਦੂਜੇ ਮਰਦ ਦਾ ਚਸਕਾ ਪੈ ਜਾਵੇ, ਉਹ ਔਰਤ ਆਪਣੇ ਪਤੀ ਦੇ ਨਾਲ ਸਹੀ ਤਰੀਕੇ ਨਾਲ ਗੱਲਬਾਤ ਨਹੀਂ ਕਰੇਗੀ। ਉਹ ਆਪਣੇ ਪਤੀ ਨਾਲ ਹਮੇਸ਼ਾ ਛੋਟੀ-ਛੋਟੀ ਗੱਲ ਉੱਤੇ ਲੜਦੀ ਰਹੇਗੀ, ਬਿਨਾਂ ਗੱਲੋਂ ਕਲੇਸ਼ ਕਰਦੀ ਰਹੇਗੀ ਅਤੇ ਹਮੇਸ਼ਾ ਬਹਾਨੇ ਭਾਲਦੀ ਰਹੇਗੀ ਲੜਨ ਦੇ। ਨੰਬਰ 9, ਜਿਹੜੀ ਔਰਤ ਬਹੁਤ ਹੀ ਜ਼ਿਆਦਾ ਆਪਣੇ ਮੂੰਹੋਂ ਮਿੱਠੀਆਂ-ਮਿੱਠੀਆਂ ਗੱਲਾਂ ਕਰਦੀ ਹੋਵੇ, ਭਾਵੇਂ ਉਹ ਕਿਸੇ ਵੀ ਸਰੀਰ ਦੀ ਬਣਾਵਟ 'ਚ ਹੋਵੇ, ਗੋਰੀ, ਚਿੱਟੀ, ਕਾਲੀ, ਪੀਲੀ, ਲੰਮੀ, ਮਧਰੀ, ਮੋਟੀ, ਪਤਲੀ, ਅਜਿਹੀਆਂ ਔਰਤਾਂ ਤੋਂ ਹਮੇਸ਼ਾ ਹੀ ਬਚ ਕੇ ਰਹਿਣਾ ਚਾਹੀਦਾ ਹੈ, ਕਿਉਂਕਿ ਇਹਨਾਂ ਦੇ ਦਿਲ ਵਿੱਚ ਜ਼ਿਆਦਾਤਰ ਬੇਈਮਾਨੀ ਹੁੰਦੀ ਹੈ ਅਤੇ ਇਹ ਮੂੰਹ ਦੀਆਂ ਮਿੱਠੀਆਂ ਹੁੰਦੀਆਂ ਹਨ ਅਤੇ ਦਿਲ ਵਿੱਚ ਦਿਲ ਦੀਆਂ ਕਾਲੀਆਂ ਤੇ ਇਹਨਾਂ ਦੇ ਦਿਲ ਦੇ ਅੰਦਰ ਮੈਲ ਹੁੰਦੀ ਹੈ। ਇਹ ਕਦੇ ਵੀ ਕਿਸੇ ਦਾ ਭਲਾ ਨਹੀਂ ਸੋਚਦੀਆਂ। ਇਹ ਹਮੇਸ਼ਾ ਆਪਣਾ ਫਾਇਦਾ ਅਤੇ ਦੂਸਰੇ ਦਾ ਨੁਕਸਾਨ ਅਤੇ ਬੁਰਾ ਹੀ ਸੋਚਦੀਆਂ ਹਨ। ਇਹ ਸਭ ਉੱਪਰ ਦੱਸੀਆਂ ਗਈਆਂ ਨਿਸ਼ਾਨੀਆਂ ਬਦਚਲਣ ਔਰਤਾਂ ਵਿੱਚ ਹੀ ਪਾਈਆਂ ਜਾਂਦੀਆਂ ਹਨ। ਨੰਬਰ 10, ਅਤੇ ਹੁਣ ਇੱਕ ਸਾਊ ਸ਼ਰੀਫ ਔਰਤ ਦੀ ਗੱਲ ਕਰਦੇ ਹਾਂ, ਜਿਹੜੀ ਔਰਤ ਹੋਰ ਕਿਸੇ ਵੀ ਮਰਦ ਨਾਲ ਗੱਲ ਕਰਨ ਤੋਂ ਝਿਜਕਦੀ ਹੋਵੇ ਜਾਂ ਸ਼ਰਮਾਉਂਦੀ ਹੋਵੇ, ਉਹ ਔਰਤ ਪੂਰੀ ਤਰ੍ਹਾਂ ਆਪਣੇ ਪਰਿਵਾਰ ਦਾ ਸਾਥ ਨਿਭਾਉਂਦੀ ਹੈ। ਉਹ ਚੰਗੀ ਪਰਵਰਿਸ਼ ਦੇ ਨਾਲ ਬੱਚਿਆਂ 'ਚ ਪੋਜ਼ੀਟਿਵਿਟੀ ਭਰ ਕੇ ਰੱਖਦੀ ਹੈ ਅਤੇ ਦਿਲ ਦੀ ਹਮੇਸ਼ਾ ਸਾਫ਼ ਹੁੰਦੀ ਹੈ ਅਤੇ ਆਪਣੇ ਪਤੀ ਨਾਲ ਹਮੇਸ਼ਾ ਘੁਲ ਮਿਲ ਕੇ ਰਹਿੰਦੀ ਹੈ। ਉਸਦੇ ਦਿਲ ਵਿੱਚ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਬੇਈਮਾਨੀ ਨਹੀਂ ਹੁੰਦੀ। ਜੇਕਰ ਉਸ ਔਰਤ ਨੂੰ ਪਤੀਵਰਤਾ ਦਾ ਦਰਜਾ ਵੀ ਦਿੱਤਾ ਜਾਏ, ਉਹ ਵੀ ਥੋੜ੍ਹਾ ਹੈ। ਐਸੀਆਂ ਔਰਤਾਂ ਭਾਗਾਂ ਵਾਲਿਆਂ ਦੇ ਹਿੱਸੇ ਆਉਂਦੀਆਂ ਹਨ। ਸੋ ਦੋਸਤੋ, ਜੇਕਰ ਤੁਹਾਨੂੰ ਸਾਡੇ ਵੱਲੋਂ ਸ਼ਾਸਤਰਾਂ ਅਨੁਸਾਰ ਔਰਤਾਂ ਬਾਰੇ ਦਿੱਤੀ ਗਈ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਅਤੇ ਜਿਹੜਾ ਵੀ ਵਿਅਕਤੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੇਗਾ, ਮਾਤਾ ਲਕਸ਼ਮੀ ਜੀ ਉਸ ਦੀ ਹਰ ਮਨੋਕਾਮਨਾਵਾਂ ਜ਼ਰੂਰ ਪੂਰੀ ਕਰੇਗੀ। ਸੋ ਅਗਲੀ ਵੀਡੀਓ ਤੁਹਾਡੀ ਫਰਮਾਇਸ਼ ਤੇ ਆਏਗੀ। ਦੱਸਿਓ ਫਿਰ ਕਮੈਂਟ ਕਰਕੇ ਤੁਹਾਨੂੰ ਕਿਹੋ ਜਿਹੀ ਜਾਣਕਾਰੀ ਚਾਹੀਦੀ ਹੈ। ਸਾਡੀ ਵੀਡੀਓ ਦਾ ਉਦੇਸ਼ ਕਿਸੇ ਵੀ ਭੈਣ ਭਰਾ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਜੋ ਸ਼ਾਸਤਰਾਂ ਵਿੱਚ ਹੈ ਉਹੀ ਦੱਸਿਆ ਜੀ। ਦੁਬਾਰਾ ਤੋਂ ਮਾਫੀ ਮੰਗਦੇ ਹਾਂ ਜੇ ਗੱਲ ਕਿਸੇ ਤੇ ਲਾਗੂ ਹੋਈ ਹੋਵੇ। ਬਾਕੀ ਦੋਸਤੋ, ਸਾਡੀ ਵੀਡੀਓ ਨੂੰ ਪੂਰਾ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ।